ਨਮਸਕਾਰ ਦੋਸਤੋ, ਮੈਂ ਰੋਹਿਤ ਭੰਡਾਰੀ ਸਵਾਗਤ ਕਰਦਾ ਆਪਣੇ ਪ੍ਰੋਗਰਾਮ 'ਚ। ਦੋਸਤੋ, ਅੱਜ ਗੱਲ ਕਰਦੇ ਰਾਸ਼ੀਆਂ ਬਾਰੇ। ਮੇਸ਼ ਤੋਂ ਲੈ ਕੇ ਮੀਨ ਰਾਸ਼ੀ ਬਾਰੇ ਤੁਹਾਨੂੰ ਜਾਣਕਾਰੀ ਦਵਾਂਗਾ। ਸਭ ਤੋਂ ਪਹਿਲਾਂ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਦੀ ਅਗਰ ਗੱਲ ਕੀਤੀ ਜਾਵੇ ਤਾਂ ਮੇਸ਼ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਥੋੜ੍ਹਾ ਜਿਹਾ ਤਣਾਅ ਵਾਲਾ ਰਹੇਗਾ, ਮਨ ਉਦਾਸ ਰਹੇਗਾ, ਮਨ ਪਰੇਸ਼ਾਨ ਰਹੇਗਾ, ਬੇਚੈਨੀ ਵਧੇਗੀ ਔਰ ਕੰਮ ਦੇ ਵਿੱਚ ਦਿੱਕਤਾਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਅੱਜ ਥੋੜ੍ਹਾ ਜਿਹਾ ਪਰੇਸ਼ਾਨੀ ਵਾਲਾ ਦਿਨ ਰਹੇਗਾ, ਖਰਚਿਆਂ 'ਚ ਬੜੋਤਰੀ ਹੁੰਦੀ ਰਹੇਗੀ। ਕਰਨਾ ਕੀ ਹੈ ਤੁਸੀਂ? ਚਾਵਲ ਲੈ ਕੇ ਧਰਮਸਥਾਨ ਦੇ ਉੱਪਰ ਦਾਨ ਜ਼ਰੂਰ ਕਰਨੇ ਆ। ਹੁਣ ਗੱਲ ਕਰਦੇ ਹਾਂ ਵ੍ਰਿਸ਼ਭ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਭ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਜਿਹੜਾ ਹੈ, ਉਹਦੇ ਵਿੱਚ ਮਿਹਨਤ ਜ਼ਿਆਦਾ ਕਰਨ ਦਾ ਦਿਨ ਹੈ। ਮਿਹਨਤ ਕਰਕੇ ਹੀ ਆਪਣੇ ਬੋਸ ਨੂੰ ਖੁਸ਼ ਕਰਨ ਦਾ ਦਿਨ ਹੈ। ਤੁਹਾਡਾ ਸੀਨੀਅਰ, ਤੁਹਾਡਾ ਬੋਸ, ਤੁਹਾਡਾ ਸੀਨੀਅਰ ਜਿਹੜਾ ਹੋਏਗਾ, ਉਹ ਤੁਹਾਡੇ ਤੋਂ ਖੁਸ਼ ਨਹੀਂ ਹੋਏਗਾ। ਅੱਜ ਦੇ ਦਿਨ ਤੁਹਾਨੂੰ ਡਾਂਟ ਪੈ ਸਕਦੀ ਆਫਿਸ ਦੇ ਵਿੱਚ, ਔਰ ਅਗਰ ਤੁਸੀਂ ਬਿਜ਼ਨਸ ਕਰਦੇ ਹੋ ਤਾਂ ਬਿਜ਼ਨਸ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ। ਇਸ ਕਰਕੇ ਕਰਨਾ ਕੀ ਹੈ ਤੁਸੀਂ? ਮੱਥੇ ਦੇ ਉੱਪਰ ਕੇਸਰ ਤਿਲਕ ਜ਼ਰੂਰ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਿਥੁਨ ਰਾਸ਼ੀ ਵਾਲਿਆਂ ਵਾਸਤੇ। ਮਿਥੁਨ ਰਾਸ਼ੀ ਵਾਲੇ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਬਿਜ਼ਨਸ ਨੂੰ ਅੱਛਾ ਚਲਾਉਣ ਵਾਲਾ, ਬਿਜ਼ਨਸ ਨੂੰ ਵਧਾਉਣ ਵਾਲਾ, ਫਾਦਰ ਨਾਲ ਸੰਬੰਧ ਸਟਰੋਂਗ ਕਰਨ ਵਾਲਾ। ਔਰ ਇੱਕ ਚੀਜ਼ ਜਾਂ ਇੱਥੇ ਪ੍ਰੋਬਲਮ ਨਜ਼ਰ ਆ ਰਹੀ ਹੈ ਕਿ ਸਰਕਾਰ ਵੱਲੋਂ ਕੋਈ ਨਾ ਕੋਈ ਤੁਹਾਨੂੰ ਨੁਕਸਾਨ ਹੋ ਸਕਦਾ ਹੈ। ਅਗਰ ਤੁਸੀਂ ਗੌਰਮੈਂਟ ਜੋਬ ਕਰਦੇ ਹੋ ਜਾਂ ਗੌਰਮੈਂਟ ਇੰਪਲਾਇਰ ਹੋ ਜਾਂ ਤੁਸੀਂ ਗੌਰਮੈਂਟ ਰਿਲੇਟਡ ਕੋਈ ਕੰਮ ਕਰਨਾ ਚਾਹ ਰਹੇ ਹੋ ਤਾਂ ਉਹਦੇ ਵਿੱਚ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਰਨਾ ਕੀ ਤੁਸੀਂ? ਗਾਇਤਰੀ ਮੰਤਰ ਦਾ ਜਾਪ ਕਰਕੇ ਘਰੋਂ ਜ਼ਰੂਰ ਜਾਣਾ। ਦੋਸਤੋ, ਹੁਣ ਗੱਲ ਕਰਦੇ ਹਾਂ ਕਰਕ ਰਾਸ਼ੀ ਵਾਲਿਆਂ ਵਾਸਤੇ। ਕਰਕ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ, ਅੱਜ ਸਿਤਾਰਾ ਕਿਸਮਤ ਨੂੰ ਚਮਕਾਉਣ ਵਾਲਾ, ਕਿਸਮਤ ਨੂੰ ਅੱਗੇ ਲੈ ਕੇ ਜਾਣ ਵਾਲਾ, ਕਿਸਮਤ ਦੇ ਵਿੱਚ ਜਿਹੜੀਆਂ ਪ੍ਰੋਬਲਮ ਸੀਗੀਆਂ ਉਹਨਾਂ ਨੂੰ ਦੂਰ ਕਰਨ ਵਾਲਾ, ਕੋਈ ਧਾਰਮਿਕ ਯਾਤਰਾ ਕਰਵਾਉਣ ਵਾਲਾ ਰਹੇਗਾ। ਅੱਜ ਦਾ ਦਿਨ ਤੁਹਾਡਾ ਕਾਫੀ ਮਹੱਤਵਪੂਰਨ ਰਹੇਗਾ, ਲੇਕਿਨ ਕੌਨਫੀਡੈਂਸ ਲੈਵਲ ਦੇ ਵਿੱਚ ਥੋੜ੍ਹੀ ਜਿਹੀ ਕਮੀ ਤੁਹਾਨੂੰ ਦੇਖਣ ਤੋਂ ਮਿਲ ਰਹੀ ਹੈ ਔਰ ਮਨ ਥੋੜ੍ਹਾ ਜਿਹਾ ਉਦਾਸ ਰਹੇਗਾ। ਕਰਨਾ ਕੀ ਹੈ ਤੁਸੀਂ? ਪਾਣੀ ਦੇ ਵਿੱਚ ਦੁੱਧ ਪਾ ਕੇ ਜ਼ਰੂਰ ਨਹਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਸਿੰਘ ਰਾਸ਼ੀ ਵਾਲਿਆਂ ਵਾਸਤੇ। ਸਿੰਘ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਵਿਦੇਸ਼ ਤੋਂ ਕੋਈ ਅੱਛੀ ਖਬਰ ਲੈ ਮਿਲਣ ਵਾਲਾ ਹੈ ਔਰ ਅੱਜ ਖਰਚਿਆਂ ਦੇ ਵਿੱਚ ਬੜੋਤਰੀ ਹੋਣ ਦੇ ਚਾਂਸਸ ਬਣੇ ਹੋਏ ਹੈ। ਤੇ ਨਾਲ ਨਾਲ ਅਗਰ ਦੇਖਿਆ ਜਾਵੇ ਤਾਂ ਅੱਜ ਦਾ ਦਿਨ ਕਾਫੀ ਮਹੱਤਵਪੂਰਨ ਰਹਿਣ ਵਾਲਾ ਹੈ। ਅੱਜ ਦਿਨ ਕੋਈ ਨਾ ਕੋਈ ਪਰੇਸ਼ਾਨੀ ਤੁਹਾਨੂੰ ਘੇਰ ਸਕਦੀ ਹੈ, ਕੋਈ ਨਾ ਕੋਈ ਦਿੱਕਤ ਤੁਹਾਨੂੰ ਆ ਸਕਦੀ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਗਾਇਤਰੀ ਮੰਤਰ ਦਾ ਜਾਪ ਕਰਕੇ ਘਰੋਂ ਜ਼ਰੂਰ ਜਾਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਕੰਨਿਆ ਰਾਸ਼ੀ ਵਾਲਿਆਂ ਵਾਸਤੇ। ਕੰਨਿਆ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਲੜਾਈ ਝਗੜੇ ਵਾਲਾ, ਪਤੀ ਪਤਨੀ ਦੇ ਸੰਬੰਧ ਨੂੰ ਖਰਾਬ ਕਰਨ ਵਾਲਾ ਔਰ ਅੱਜ ਦਾ ਦਿਨ ਵਿਘਨ ਵਾਲਾ ਰਹੇਗਾ। ਅੱਜ ਦਾ ਦਿਨ ਪਰੇਸ਼ਾਨੀਆਂ ਤੁਹਾਨੂੰ ਘੇਰ ਕੇ ਰੱਖਣਗੀਆਂ ਔਰ ਕੋਈ ਮੇਜਰ ਦਿੱਕਤ ਤੁਹਾਨੂੰ ਆ ਸਕਦੀ ਹੈ। ਕਰਨਾ ਕੀ ਤੁਸੀਂ? ਥੋੜ੍ਹੇ ਜੌਂ ਲੈ ਕੇ ਚੱਲਦੇ ਪਾਣੀ 'ਚ ਬਹਾ ਦੇਣੇ। ਦੋਸਤੋ, ਹੁਣ ਗੱਲ ਕਰਦੇ ਹਾਂ ਤੁਲਾ ਰਾਸ਼ੀ ਵਾਲਿਆਂ ਵਾਸਤੇ। ਤੁਲਾ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ, ਤੁਲਾ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਜਿਹੜਾ ਹੈ ਮਿਹਨਤ ਖਰਾਬ ਰਹੇਗੀ, ਮਿਹਨਤ ਦੇ ਰਿਜ਼ਲਟ ਨਹੀਂ ਮਿਲ ਪਾਉਣਗੇ, ਸਫਲਤਾ ਮਿਲਦੇ ਮਿਲਦੇ ਰੁਕ ਜਾਏਗੀ, ਕੰਮ ਹੁੰਦੇ ਹੁੰਦੇ ਰੁਕਣੇ ਸ਼ੁਰੂ ਹੋ ਜਾਣਗੇ ਔਰ ਇਸ ਦੇ ਨਾਲ ਨਾਲ ਕੋਈ ਛੋਟੀ ਮੋਟਾ ਲੜਾਈ ਝਗੜਾ ਵੀ ਹੋ ਸਕਦਾ ਹੈ, ਕੋਈ ਗਲੀ ਗੁਆਂਢ ਨਾਲ ਲੜਾਈ ਝਗੜਾ ਹੋ ਸਕਦਾ ਹੈ। ਇਸ ਕਰਕੇ ਥੋੜ੍ਹਾ ਜਿਹਾ ਬਚ ਕੇ ਚੱਲਣ ਦੀ ਜ਼ਰੂਰਤ ਹੈ। ਅੱਜ ਆਪਣੇ ਗੁੱਸੇ ਦੇ ਉੱਪਰ ਥੋੜ੍ਹਾ ਜਿਹਾ ਕਾਬੂ ਰੱਖੋ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਗਾਇਤਰੀ ਮੰਤਰ ਦਾ ਜਾਪ ਜ਼ਰੂਰ ਕਰਨਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਵਾਸਤੇ। ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ, ਅੱਜ ਦਾ ਦਿਨ ਜਿਹੜਾ ਹੈ ਸਟਮਕ ਨੂੰ ਥੋੜ੍ਹਾ ਜਿਹਾ ਅਪਸੈਟ ਕਰਨ ਵਾਲਾ, ਪੇਟ ਨੂੰ ਖਰਾਬ ਕਰਨ ਵਾਲਾ, ਰਿਸ਼ਤਿਆਂ ਦੇ ਵਿੱਚ ਗੜਬੜ ਕਰਨ ਵਾਲਾ। ਅਗਰ ਤੁਸੀਂ ਕਿਸੇ ਨੂੰ ਪਸੰਦ ਕਰ ਰਹੇ ਹੋ, ਲਵ ਤੁਹਾਡਾ ਚੱਲ ਰਿਹਾ, ਤਾਂ ਉਸ ਲਵ ਦੇ ਵਿੱਚ ਦਿੱਕਤ ਆ ਸਕਦੀ ਹੈ। ਸ਼ੇਅਰ ਮਾਰਕੀਟ ਦੇ ਵਿੱਚ ਨੁਕਸਾਨ ਹੋਣ ਦੇ ਚਾਂਸਸ ਬਣੇ ਹੋਏ ਹੈ। ਕਰਨਾ ਕੀ ਤੁਸੀਂ? ਕਰਨਾ ਇਹ ਹੈ ਕਿ ਥੋੜ੍ਹੇ ਜਿਹੇ ਜੌਂ ਲੈ ਕੇ ਉਹਨਾਂ ਵਿੱਚ ਥੋੜ੍ਹਾ ਜਿਹਾ ਕੱਚਾ ਦੁੱਧ ਪਾ ਕੇ ਉਹਨੂੰ ਚੱਲਦੇ ਪਾਣੀ 'ਚ ਜ਼ਰੂਰ ਬਹਾਉਣਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਧਨੂ ਰਾਸ਼ੀ ਵਾਲਿਆਂ ਵਾਸਤੇ। ਧਨੂ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਜਿਹੜਾ ਹੈਗਾ ਮਨ ਨੂੰ ਉਦਾਸ ਕਰਨ ਵਾਲਾ ਰਹੇਗਾ। ਮਦਰ ਦੀ ਸਿਹਤ ਖਰਾਬ ਹੋ ਸਕਦੀ ਹੈ, ਮਦਰ ਦੀ ਸਿਹਤ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ ਔਰ ਇਸ ਦੇ ਨਾਲ ਨਾਲ ਤੁਹਾਡੇ ਘਰ ਦੇ ਵਿੱਚ ਕੋਈ ਨਾ ਕੋਈ ਨੈਗੇਟਿਵਿਟੀ ਘੇਰ ਕੇ ਤੁਹਾਨੂੰ ਰੱਖੇਗੀ। ਮਨ ਉਦਾਸ ਰਹੇਗਾ, ਮਨ ਪਰੇਸ਼ਾਨ ਰਹੇਗਾ। ਔਰ ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਅੱਜ ਦੇ ਦਿਨ ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ, ਤੁਸੀਂ ਅੱਜ ਦੇ ਦਿਨ ਚਾਵਲ ਲੈ ਕੇ ਕਿਸੇ ਗਰੀਬ ਨੂੰ ਦਾਨ ਜ਼ਰੂਰ ਕਰਨੇ। ਦੋਸਤੋ, ਹੁਣ ਗੱਲ ਕਰਦੇ ਹਾਂ ਮਕਰ ਰਾਸ਼ੀ ਵਾਲਿਆਂ ਵਾਸਤੇ। ਮਕਰ ਰਾਸ਼ੀ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਅੱਜ ਕਿਸੇ ਮਿੱਤਰ ਦੇ ਸਹਿਯੋਗ ਮਿਲਣ ਦੇ ਚਾਂਸਸ ਬਣੇ ਹੋਏ ਆ। ਅੱਜ ਤੁਹਾਡਾ ਕੌਨਫੀਡੈਂਸ ਲੈਵਲ ਕਾਫੀ ਅੱਛਾ ਵਧੇਗਾ। ਇਸ ਦੇ ਨਾਲ ਅੱਜ ਕੰਮ ਦੇ ਵਿੱਚ ਸਫਲਤਾ ਮਿਲਣ ਦੇ ਚਾਂਸਸ ਬਣੇ ਹੋਏ ਆ। ਇਸ ਦੇ ਨਾਲ ਨਾਲ ਅੱਜ ਕੋਈ ਛੋਟੀ ਮੋਟੀ ਯਾਤਰਾ ਵੀ ਹੋ ਸਕਦੀ ਹੈ, ਕਿਤੇ ਯਾਤਰਾ ਦੇ ਯੋਗ ਵੀ ਬਣੇ ਹੋਏ ਆ, ਪਰ ਕਿਸੇ ਤਰ੍ਹਾਂ ਦਾ ਕੋਈ ਵਿਘਨ ਆਉਣ ਦੇ ਚਾਂਸਸ ਵੀ ਨਾਲ ਬਣੇ ਹੋਏ ਆ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਅੱਜ ਦੇ ਦਿਨ ਪਾਣੀ ਦੇ ਵਿੱਚ ਦੁੱਧ ਪਾ ਕੇ ਜ਼ਰੂਰ ਨਹਾਉਣਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਕੁੰਭ ਰਾਸ਼ੀ ਵਾਲਿਆਂ ਦੀ। ਕੁੰਭ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਅੱਜ ਦਾ ਦਿਨ ਪੈਸੇ ਨੂੰ ਫਸਾਉਣ ਵਾਲਾ, ਪੈਸੇ ਵੱਲੋਂ ਟਾਈਟ ਹੋਣ ਵਾਲਾ ਔਰ ਪੈਸੇ ਦੀ ਦਿੱਕਤ ਦੇਣ ਵਾਲਾ ਰਹੇਗਾ। ਪਰਿਵਾਰ ਦੇ ਵਿੱਚ ਲੜਾਈ ਝਗੜੇ ਦਾ ਮਾਹੌਲ ਰਹਿ ਸਕਦਾ ਹੈ ਔਰ ਜੁਆਇੰਟ ਫੈਮਿਲੀ ਵਿੱਚ ਦਿੱਕਤ ਆ ਸਕਦੀ ਤੁਹਾਨੂੰ। ਕਰਨਾ ਕੀ ਤੁਸੀਂ? ਮੱਥੇ ਦੇ ਉੱਪਰ ਕੇਸਰ ਤਿਲਕ ਜ਼ਰੂਰ ਲਗਾਉਣਾ ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਦੋਸਤੋ, ਹੁਣ ਗੱਲ ਕਰਦੇ ਹਾਂ ਮੀਨ ਰਾਸ਼ੀ ਵਾਲਿਆਂ ਵਾਸਤੇ। ਮੀਨ ਰਾਸ਼ੀ ਵਾਲਿਆਂ ਦੀ ਅਗਰ ਗੱਲ ਕੀਤੀ ਜਾਵੇ, ਮੀਨ ਰਾਸ਼ੀ ਵਾਲਿਆਂ ਵਾਸਤੇ ਅੱਜ ਦਾ ਦਿਨ ਕੌਨਫੀਡੈਂਸ ਲੈਵਲ ਨੂੰ ਵਧਾਉਣ ਵਾਲਾ ਰਹੇਗਾ, ਕੰਮ ਦੇ ਵਿੱਚ ਸਫਲਤਾ ਵਾਲਾ ਰਹੇਗਾ, ਲੇਕਿਨ ਦਿਮਾਗ ਦੇ ਵਿੱਚ ਕੋਈ ਨਾ ਕੋਈ ਨੈਗੇਟਿਵ ਚੀਜ਼ਾਂ ਹਮੇਸ਼ਾ ਘੁੰਮਦੀਆਂ ਰਹਿਣਗੀਆਂ। ਇਸ ਦੇ ਨਾਲ ਨਾਲ ਸ਼ੇਅਰ ਮਾਰਕੀਟ ਦੇ ਵਿੱਚ ਬੈਨੀਫਿਟ ਲੈਣ ਦਾ ਦਿਨ ਹੈ। ਸ਼ੇਅਰ ਮਾਰਕੀਟ ਵਿੱਚ ਤੁਹਾਨੂੰ ਬੈਨੀਫਿਟ ਵੀ ਮਿਲ ਸਕਦਾ ਹੈ। ਕਰਨਾ ਕੀ ਹੈ ਤੁਸੀਂ? ਕਰਨਾ ਇਹ ਹੈ ਕਿ ਪਾਣੀ ਦੇ ਵਿੱਚ ਦੁੱਧ ਪਾ ਕੇ ਜ਼ਰੂਰ ਨਹਾਉਣਾ, ਤਾਂ ਕਿ ਅੱਜ ਦਾ ਦਿਨ ਤੁਹਾਡਾ ਸ਼ੁਭ ਬਣਿਆ ਰਹੇ। ਤੁਸੀਂ ਦੋਸਤੋ, ਇਹ ਸੀਗਾ ਰਾਸ਼ ਰਾਸ਼ੀਆਂ ਦਾ ਹੱਲ। ਬਾਰਾਂ ਰਾਸ਼ੀਆਂ ਬਾਰੇ ਮੈਂ ਤੁਹਾਨੂੰ ਦੱਸਿਆ। ਬਾਕੀ ਤੁਸੀਂ ਜੇ ਮੈਨੂੰ ਮਿਲ ਕੇ ਆਪਣੀ ਸਮੱਸਿਆ ਦੇ ਹੱਲ ਕਰਨਾ ਚਾਹੁੰਦੇ ਹੋ ਤਾਂ ਨੀਚੇ ਸਕਰੀਨ 'ਤੇ ਅਪੁਆਇੰਟਮੈਂਟ ਨੰਬਰ ਚੱਲ ਰਹੇ ਆ, ਇਹਨਾਂ 'ਤੇ ਫੋਨ ਕਰਕੇ ਤੁਸੀਂ ਅਪੁਆਇੰਟਮੈਂਟ ਲੈ ਕੇ ਮੈਨੂੰ ਮਿਲ ਸਕਦੇ ਹੋ। ਅੱਜ ਦਾ ਪ੍ਰੋਗਰਾਮ ਇੱਥੇ ਖਤਮ ਕਰਦੇ, ਕੱਲ੍ਹ ਫੇਰ ਮਿਲਾਂਗੇ। ਨਮਸਕਾਰ।